ਵੇਖੋ, rashtrapati raj ਤਾਂ ਲਾਗੂ ਨਹੀਂ ਹੋਣਾ ਚਾਹੀਦਾ। ਇੱਕ ਤਾਂ ਮੈਂ ਬਿਲਕੁਲ ਆਖਦਾ ਵੀ ਪ੍ਰਾਈਮ ਮਿਨਿਸਟਰ ਜਿਹੜਾ ਜਦੋਂ ਕਿਸੇ ਸਟੇਟ ਜਾਂਦਾ ਹੈ, ਭਾਵੇਂ ਉਹਨਾਂ ਨਾਲ ਆਪਣੀ ਸਿਕਿਉਰਿਟੀ ਹੁੰਦੀ ਹੈ, ਪਰ ਅਸਲੀ ਵੀ ਉਹ ਸੂਬੇ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੇ ਪ੍ਰੋਗਰਾਮ।
ਮੋਦੀ ਸਾਹਿਬ ਦੀ ਰੈਲੀ ਨੂੰ ਰੱਦ ਨੂੰ ਲੈ ਕੇ ਜਿਹੜਾ ਮਸਲਾ ਜਿਹੜਾ ਦਿਨੋਂ ਦਿਨ ਭਖਦਾ ਜਾ ਰਿਹਾ ਹੈਗਾ, ਕੇਂਦਰ ਦੇ
ਕਾਕਾ, ਇਹਦੇ ਤੇ ਬਹੁਤ ਚਰਚਾ ਹੋ ਗਈ, ਮੈਂ ਬਿਆਨ ਵੀ ਦੇਤਾ ਵਾਰੀ ਵਾਰੀ, ਹੁਣ ਅਸੀਂ ਕੀ ਬਿਆਨ ਦੇ?
ਕੇਂਦਰ ਤੋਂ ਜਾਂਚ ਦੀ ਟੀਮ ਵੀ ਆ ਗਈ ਹੈਗੀ ਹੈ, ਟੀਮ ਜਾਂਚ ਕਰ ਰਹੀ ਹੈਗੀ ਹੈ, ਟੀਮ ਜਾਂਚ ਕਰ ਰਹੀ ਹੈਗੀ ਆ, ਪਰ ਭਾਜਪਾਈ ਜਿਹੜੇ ਹੈਗੇ ਵਰਕਰ ਜਿਹੜੇ ਹੈਗੇ ਆ ਰਾਸ਼ਟਰਪਤੀ ਰਾਜ ਲਾਗੂ ਕਰਨ ਦੀ ਮੰਗ ਕਰ ਰਹੇ ਹੈਗੇ ਆ।
ਹਾਂਜੀ, ਵੇਖੋ, rashtrapati raj ਤਾਂ ਲਾਗੂ ਨਹੀਂ ਹੋਣਾ ਚਾਹੀਦਾ। ਡੈਮੋਕ੍ਰੇਸੀ ਹੈ, ਜਿਹੜੇ ਮਦਈ ਹੈ, ਜਿਹੜੇ ਜਿਨ੍ਹਾਂ ਨੇ ਕੋਈ ਕੀਤਾ ਉਹਨਾਂ ਨੂੰ ਜੋ ਮਰਜ਼ੀ ਕਰਨ। ਹੋਮ ਮਿਨਿਸਟਰ ਹੈ, ਚੀਫ ਮਿਨਿਸਟਰ ਹੈ, ਜਿਨ੍ਹਾਂ ਨੇ ਡੀਜੀਪੀ ਹੈ, ਅਸਲ ਤਾਂ ਜਦੋਂ ਪ੍ਰਾਈਮ ਮਿਨਿਸਟਰ ਆਉਂਦਾ ਹੈ, ਡੀਜੀਪੀ ਉਹਦੇ ਨਾਲ ਹੋਣਾ ਚਾਹੀਦਾ, ਇੱਕ ਮਿਨਿਸਟਰ ਨਾਲ ਹੋਣਾ ਚਾਹੀਦਾ। ਤੇ ਇਹ ਜਿਨ੍ਹਾਂ ਨੇ ਕੋਈ ਕੰਮ ਹੀ ਹੈ ਉਹ ਕਰਨ, ਇਹ ਤਾਂ ਫਿਰ ਸੂਬੇ ਨੂੰ ਸਜ਼ਾ ਦੇਣੀ ਹੈ ਜਿਹੜੀ।
ਪਰ ਪੰਜਾਬ ਸਰਕਾਰ ਦਾ ਡੀਜੀਪੀ ਤਾਂ 3 ਮਹੀਨਿਆਂ ਦੇ ਵਿੱਚ ਤੀਜਾ ਡੀਜੀਪੀ ਬਦਲਣ ਦੇ ਸਾਰੇ,
ਪਰ ਜਿਹੜਾ ਹੁਣ ਡਿਊਟੀ ਤੇ ਸਹੀ ਉਹੀ ਡੀਜੀਪੀ ਹੈ ਨਾ।
ਪਰ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਜਿਹੜੇ ਜਿੱਥੇ ਭਾਜਪਾ ਸਰਕਾਰਾਂ ਹੈਗੀਆਂ ਦੂਜੀਆਂ ਸਟੇਟਾਂ ਵਿੱਚ, ਉਹਨਾਂ ਵੱਲੋਂ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ ਵੀ ਮੋਦੀ ਸਾਹਿਬ ਦੀ ਰਿਸਪੈਕਟ ਨਹੀਂ ਕੀਤੀ ਗਈ, ਪੰਜਾਬੀ ਨੂੰ ਵੱਡੀ।
ਕਾਕਾ, ਗੱਲ ਤਾਂ ਇਹ ਤਾਂ ਕਰਦੇ ਰਹਿੰਦੇ ਇੱਕ ਦੂਜੇ ਨੂੰ, ਪਰ ਅਸਲੀ ਹੈ ਜੋ ਮੁੱਦਾ ਹੋਵੇ ਉਹਦੇ ਤੇ ਜ਼ਰੂਰੀ ਜੋ ਹੈ, ਹੋਰ ਵੀ ਕਾਰਨ ਹੋ, ਪਰ ਇਹ ਜ਼ਰੂਰੀ ਹੈ। ਤੇ ਇਹ ਇੰਤਜ਼ਾਮ 'ਚ ਕੋਈ ਕਮੀ ਰਹਿ ਗਈ ਔਰ ਉਹਦੀ ਜ਼ਿੰਮੇਵਾਰੀ ਹੁਣ ਡੀਜੀਪੀ ਵਗੈਰਾ, ਹੋਮ ਮਿਨਿਸਟਰ, ਚੀਫ ਮਿਨਿਸਟਰ ਦੀ ਹੈ।
ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦਾ ਵਿਵਾਦ ਜਿਹੜਾ ਹੈਗਾ ਕਿ ਚੋਣਾਂ ਅੱਗੇ ਪਾਉਣ ਦੇ ਅਸਾਰ ਤਾਂ ਨਹੀਂ ਕਿ ਚੋਣਾਂ ਅੱਗੇ ਪਾਉਣ ਦੇ ਅਸਾਰ ਨਾਲ ਕੀਤਾ ਜਾ ਰਿਹਾ ਹੋਵੇ ਇਸ ਤਰ੍ਹਾਂ ਦਾ ਵਿਵਾਦ?
ਹਾਂਜੀ, ਅਗਾਂਹ ਇਲੈਕਸ਼ਨ ਨਹੀਂ, ਇਸ ਨਾਲ ਨਹੀਂ, ਇਸ ਦਾ ਇਲੈਕਸ਼ਨ ਨਾਲ ਕੀਤਾ। ਇਹ ਤਾਂ ਵੇਖੋ ਜੀ, ਕੋਈ ਗੱਲ ਹੋ ਗਈ ਆ, ਉਹਦੇ ਤੇ ਆਪੇ ਰਿਪੋਰਟਾਂ ਕਮੇਟੀਆਂ ਕਮੂਟੀਆਂ ਬਣੀਆਂ, ਕਚਹਿਰੀ 'ਚ ਵੀ ਮੇਰਾ ਖਿਆਲ ਅੱਜ ਹੀ ਤਰੀਕ ਹੈ ਸੁਪਰੀਮ ਕੋਰਟ। ਚੰਗਾ ਜੀ।